ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਨਿਤਿਨ ਹੈ ਜੀ।
ਭਾਜੀ, ਕੀ ਗੱਲ ਹੋਈ ਅੱਜ?
ਕੋਈ ਮੈਂ ਜੀ ਆਪਣੀ ਕਾਰ ਦੇ ਵਿੱਚ ਆ ਰਿਹਾ ਸੀ ਅਲਫਾ ਵਨ ਦੇ ਅਗਲੇ ਬੰਨਿਓ ਤੇ ਬੜੇ ਆਰਾਮ ਨਾਲ ਮੈਂ ਚਲਾ ਰਿਹਾ ਸੀ। ਇਹ ਇੱਕ ਬੱਸ ਅੰਦਰੋਂ ਆ ਰਹੀ ਸੀ ਤੇ ਅੰਦਰੋਂ ਬੱਸ ਮਗੀ ਨਿਕਲ ਰਹੀ ਸੀ ਤੇ ਉੱਪਰ ਬੰਦੇ ਸਵਾਰੀ ਬੈਠੀ ਸੀ। ਇੱਕ ਲੈਂਟਰ ਹੈਗਾ ਜਿਹੜਾ ਬੱਸ ਸਟਾਪ ਦੇ ਉੱਤੇ ਵੱਜਾ ਹੈਗਾ।
ਬੀਆਰਟੀਸੀ ਦਾ?
ਬੀਆਰਟੀਸੀ ਦਾ ਵੀ ਕਹਿ ਸਕਦੇ ਹੋ, ਜਿਹਦਾ ਵੀ ਆ। ਉਹ ਲੈਂਟਰ ਤੋਂ ਇੱਕਦਮ ਜਦੋਂ ਬੱਸ ਨਿਕਲੀ, ਉੱਤੇ ਲੜਕੇ ਬੈਠੇ ਸੀ ਪੰਜ ਛੇ। ਮੈਂ ਦੇਖਿਆ ਜਦੋਂ 10-12 ਜਣੇ ਸੀ, ਜਿਹੜੇ ਚਾਰ ਬੰਦਿਆਂ ਨੂੰ ਪੂਰੀ ਜ਼ੋਰ ਨਾਲ ਬੱਸ ਵੱਜੀ ਆ। ਉਹ ਮੌਕੇ ਤੇ ਤਿੰਨ ਦੀ ਡੈਥ ਹੋ ਗਈ ਆ, ਇੱਕ ਦਾ ਬਚਾਅ ਹੋ ਗਿਆ। ਪਰ ਇਹ ਗਲਤ ਆ ਜੀ, ਇਹ ਸਰਕਾਰ ਨੂੰ ਕੁਛ ਨਾ ਕੁਛ ਤੇ ਸੋਚਣਾ ਚਾਹੀਦਾ। ਇੱਕ ਹਾਦਸਾ ਤੇ ਹਾਦਸਾ ਹੀ ਆ, ਗਰੀਬ ਬੰਦੇ ਮਰ ਗਏ ਆ, ਬੜੀ ਮਾੜੀ ਗੱਲ ਹੋਈ।
ਪਰ ਸਰ, ਗਲਤੀ ਕਿਹਦੀ ਸਮਝਦੇ ਹੋ?
ਗਲਤੀ ਵੇਖੋ ਜੀ, ਕਿਸੇ ਦੀ ਵੀ ਕਹਿ ਲਓ, ਹੁਣ ਬੱਸ ਦੀ ਕਹਿ ਲਓ ਜਾਂ ਬੰਦਿਆਂ ਦੀ ਕਹਿ ਲਓ, ਕਿਸੇ ਦੀ ਕਿਸੇ ਗਲਤੀ ਨਾ। ਆਪਣਾ ਕੋਈ ਬੱਸ ਦਾ ਰੋਲ ਹੈ, ਆਪਣਾ ਤੇ ਰਾਹਗੀਰ ਸੀ।
ਪਰ ਸਰਕਾਰ ਵੱਲੋਂ ਸਰ
ਇਹਨੂੰ ਮੈਂ ਆਪਣੇ ਵੱਲੋਂ ਆ ਕੇ ਮੈਂ ਕਾਰ ਰੋਕੀ ਕਿ ਉੱਤੇ ਤੇਰਾ ਹਾਦਸਾ ਹੋ ਗਿਆ ਵਾ, ਅੱਗੇ ਲਾ ਕੇ ਮੈਂ ਤੇ ਕਾਰ ਲਾਈ ਆ ਕਿ ਤੇਰਾ ਹਾਦਸਾ ਆਇਆ, ਰੋਕ ਇਹਨੂੰ।
ਬੱਸ ਵਾਲੇ ਨੂੰ ਪਤਾ ਨਹੀਂ ਲੱਗਾ?
ਨਾ, ਕੁਝ ਨਹੀਂ ਪਤਾ ਲੱਗਾ ਜੀ।
ਪਰ ਸਰ, ਸਰਕਾਰ ਵੱਲੋਂ ਬੀਆਰਟੀਸੀ ਬੰਦ ਲਾਈਨਾਂ ਵੀ ਬੰਦ ਕੀਤੀ, ਪਰ ਫਿਰ ਵੀ।
ਇਹ ਤੇ ਵੇਖੋ ਜੀ, ਸਰਕਾਰਾਂ ਦੇ ਕੰਮ ਵੱਡੇ ਆ ਜੀ, ਸਰਕਾਰ ਹੀ ਜਾਣਨ। ਮੈਂ ਇਹਦੇ ਅੱਗੇ ਆ ਕੇ ਬੱਸ ਦੇ ਅੱਗੇ ਕਾਰ ਰੋਕੀ ਕਿ ਇਹਨੂੰ ਰੋਕ, ਉੱਤੇ ਤੇਰੇ ਹਾਦਸਾ ਹੋ ਗਿਆ ਫੋਕਲ ਪੁਆਇੰਟ ਦੇ ਬਾਹਰ।
ਠੀਕ।
ਵੱਜੀ ਅਲਫਾ 1 ਦੇ ਬਿਲਕੁਲ ਸਾਹਮਣੇ ਵਾਲੀ ਕੰਧ।
ਅਲਫਾ ਵਨ ਦੇ ਬਿਲਕੁਲ ਸਾਹਮਣੇ ਜਿਹੜਾ ਹੈਗਾ ਜੀ ਪੀਟੀ ਹੈ।
ਅੱਛਾ, ਬੱਚੀ ਉੱਥੇ ਤੇ ਇਸ ਟਾਈਮ ਸਰ ਨਿਊ ਅੰਮ੍ਰਿਤਸਰ ਦਰਗਾਹ ਦੇ।
ਨਹੀਂ, ਅੰਮ੍ਰਿਤਸਰ ਨਹੀਂ, ਫੋਕਲ ਪੁਆਇੰਟ ਦੇ ਅਗਲੇ ਬੰਨੇ ਆ ਗਏ, ਬੱਸ ਰੋਕੀ ਗਈ, ਉੱਤੇ ਹਾਦਸਾ ਆਇਆ ਤੇ ਹਾਦਸੇ ਨੂੰ ਸਾਹਮਣੇ ਇਹਨੂੰ।
ਠੀਕ।
ਉਸ ਤੋਂ ਬਾਅਦ ਬੰਦਿਆਂ ਦੀ ਸੁਣਨ ਚ ਆਇਆ ਕਿ ਤਿੰਨ ਦੀ ਡੈਥ ਹੋ ਗਈ।
ਤੇ ਸਰ, ਮੌਕੇ ਤੇ ਪੁਲਿਸ ਆਈ ਹੈ?
ਪੁਲਿਸ ਵੀ ਆਈ ਹੈ ਜੀ, ਸਾਰਾ ਕੁਝ ਹੈ ਵਧੀਆ।
ਤੇ ਸਰ, ਜਿਹੜੇ ਗੱਡੀ ਵਾਲਾ ਬੰਦਾ ਸੀ, ਉਹ ਡਰਾਈਵਰ ਉਹ
ਉਹਦਾ ਨਹੀਂ ਪਤਾ ਜੀ, ਕੁਝ ਨਹੀਂ ਪਤਾ। ਇੱਕ ਰਾਹਗੀਰ, ਇੱਕ ਮੈਂ ਆਪਣੀ ਕਾਰ ਤੇ ਜਾ ਰਿਹਾ ਸੀ ਅਲਫਾ ਵਨ ਦੇ ਸਾਹਮਣੀ ਰੋਡ ਤੇ, ਇਹ ਅੰਦਰ ਸੀ ਬੱਸ।
ਸਮਝਦੇ ਕਿ ਜੇ ਤੁਸੀਂ ਨਾ ਦੱਸੇ ਤੇ ਹੋਏ ਤੱਕ ਬੱਸ ਕਿੱਥੋਂ ਦੀ ਕਿੱਥੋਂ ਤੱਕ ਚੱਲਦੀ।
ਪਤਾ ਨਹੀਂ ਜੀ ਉਹਦੀ ਸਮਝ ਸੀ, ਉਹਦਾ ਡਰਾਈਵਰ ਦਾ ਕੀ ਸੀ, ਪਰ ਉੱਪਰ ਵੀ ਬੈਠਿਆਂ ਨੇ ਬੜਾ ਰੋਲਾ ਪਾਇਆ। ਉੱਪਰ 10-12 ਜਣੇ ਬੈਠੇ ਸੀ, ਕੋਈ ਚਾਰ ਜਣੇ ਨਹੀਂ। ਚਾਰ ਜਣਿਆਂ ਨਾਲ ਹਾਦਸਾ ਹੋਇਆ, ਤਿੰਨ ਦੀ ਡੈਥ ਹੋ ਗਈ ਮੌਕੇ ਤੇ, ਇੱਕ ਦਾ ਬਚਾਅ ਹੋਇਆ ਸੁਣਨ ਚ ਜੋ ਆ ਰਿਹਾ।
ਠੀਕ।
ਬੜੀ ਮਾੜੀ ਗੱਲ ਆ ਜੀ, ਚੱਲਣਾ ਚਾਹੀਦਾ ਇਦਾਂ ਨਹੀਂ, ਗਲਤ ਹੋਣਾ, ਹਾਦਸਾ ਬੜਾ ਮਾੜਾ ਹੋਇਆ।
ਰੀਸੈਂਟਲੀ ਬੱਸ ਜਿਹੜੀ ਅਸੀਂ ਹੁਣ ਇਹਦਾ ਨੰਬਰ ਵੇਖ ਕੇ ਇਹਨੂੰ ਦੇਖਿਆ, ਅਸ਼ੋਕ ਲੇਲੈਂਡ ਵਾਲਿਆਂ ਦੀ ਬੱਸ ਹੈ ਜੀ। ਇਹ ਮੁਕਤਸਰ ਸਾਹਿਬ ਤੋਂ ਆਏ ਸੀ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨਾਂ ਲਈ ਗਏ ਸੀ।
ਕਿੰਨੀਆਂ ਸਵਾਰੀਆਂ ਵਿੱਚ ਬੈਠੀਆਂ?
ਤਕਰੀਬਨ ਸਵਾਰੀਆਂ ਵੇਖੋ ਜੀ, ਐਜ਼ ਪਰ ਅਸੀਂ ਕਾਊਂਟਿੰਗ ਤੇ ਨਹੀਂ ਦੱਸ ਸਕਦੇ, ਪਰ ਅੰਦਰੋਂ ਵੀ ਭਰੀ ਹੋਈ ਸੀ ਅਕੋਰਡਿੰਗ ਟੂ ਜੋ ਵੀ ਇੱਥੇ ਲੋਕ ਮੌਜੂਦ ਸੀ ਉਹਨਾਂ ਦੇ ਦੱਸਣ ਦੇ ਅਕੋਰਡਿੰਗ, ਕਿਉਂਕਿ ਪੁਲਿਸ ਪਾਰਟੀ ਤੇ ਲੇਟ ਆਈ ਹੈ। ਜਦੋਂ ਤੱਕ ਅਸੀਂ ਆਏ ਸੀ ਤੇ ਆਲਮੋਸਟ ਹੀ ਜਿਹੜੇ ਆ ਬੱਸ ਖਾਲੀ ਸੀ ਤੇ ਇੱਥੋਂ ਦੇ ਅੱਧੇ ਬੰਦੇ ਜਾ ਚੁੱਕੇ ਸੀ।
ਕਿੰਨੇ ਕੁ ਲੋਕ ਜ਼ਖਮੀ ਹੋਏ?
ਭਰੀ ਹੋਈ ਸੀ ਬੱਸ ਤੇ ਉੱਪਰ ਵੀ 8-10 ਬੰਦੇ ਬੈਠੇ ਹੋਏ ਸੀ। ਇੱਕ ਬੰਦਾ ਜ਼ਖਮੀ ਹੈ ਜੀ ਤੇ ਜਿਹਨੂੰ ਹਸਪਤਾਲ ਲੈ ਕੇ ਗਏ ਆ। ਬਾਕੀ ਵੀ ਇੱਕ ਦੋ ਬੰਦਿਆਂ ਦੇ ਥੋੜੀਆਂ ਸੱਟਾਂ ਲੱਗੀਆਂ ਆ। ਤਿੰਨ ਜਣਿਆਂ ਦੀ ਡੈਥ ਹੋ ਗਈ ਹੈ ਜੀ ਇਹਦੇ 'ਚ।
ਤਿੰਨ ਜਣਿਆਂ ਦੀ ਮੌਤ ਹੋਈ। ਮੈਂ ਉਹਨਾਂ ਦੀ ਆਪਣਾ ਪਤਾ ਲੱਗਾ ਜਿਹੜੇ ਲੜਕੇ ਪਛਾਣ ਹੋਈ ਉਹਨਾਂ ਦੀ ਜਿਨ੍ਹਾਂ ਦੀ ਮੌਤ ਹੋਈ?
ਹਾਂਜੀ। ਅਜੀ ਅਸੀਂ ਉਹਨਾਂ ਦੇ ਵਾਰਸਾਂ ਦਾ ਪਤਾ ਕਰ ਰਹੇ ਹਾਂ ਜੀ ਵੀ ਕੌਣ ਆ, ਕੀ ਨਾਲ ਹੈਗੇ ਆ ਕਿ ਨਹੀਂ। ਇਹ ਪਤਾ ਲੱਗਿਆ ਹੈ ਕਿ ਜਿਨ੍ਹਾਂ ਦੀ ਡੈਥ ਹੋਈ ਆ ਉਹਨਾਂ ਦੀ ਏਜ ਜਿਹੜੀ ਆ, ਜਿਨ੍ਹਾਂ ਦੀ ਤਿੰਨਾਂ ਦੀ ਡੈਥ ਹੋਈ ਆ, ਤਕਰੀਬਨ 18 ਸਾਲ ਤੋਂ ਘੱਟ ਸੀ ਤੇ ਇੱਕ 20-22 ਸਾਲ ਦਾ ਸੀ ਉਹ।
ਠੀਕ ਹੈ ਮੈਮ, ਇਹ ਕੋਈ ਸ਼ਰਧਾਲੂ ਹੈਗੇ ਸੀ ਸਾਰੇ?
ਹਾਂਜੀ, ਇਹ ਸ਼ਰਧਾਲੂ ਸੀ, ਬਾਬਾ ਬੁੱਢਾ ਸਾਹਿਬ ਗਏ ਸੀ ਮੱਥਾ ਟੇਕਣ, ਉੱਥੋਂ ਆ ਰਹੇ ਸੀ।
ਬੱਸ ਦਾ ਡਰਾਈਵਰ ਮੈਡਮ?
ਬੱਸ ਦਾ ਡਰਾਈਵਰ ਜੀ ਅਸੀਂ ਹੁਣ ਆਏ ਆ, ਕੋਈ ਵੀ ਇੱਥੇ ਹੈ ਨਹੀਂ ਆ। ਅਸੀਂ ਉਹਨੂੰ ਕਰਦੇ ਫਾਈਂਡ ਆਊਟ ਕਿੱਥੇ ਗਿਆ ਆ, ਭਾਲ ਕਰਕੇ ਤੇ ਜੋ ਵੀ ਬਣਦੀ ਕਾਰਵਾਈ ਅਮਲ ਚ ਲਿਆਂਦੀ ਜਾਏ।
ਮੈਮ, ਕਿੰਨੀ ਕੁ ਦੇਰ ਹੋਈ ਹੈ ਇਹਨੂੰ ਹਾਦਸੇ ਨੂੰ ਤੇ ਤੁਹਾਨੂੰ ਕਦੋਂ
ਵੇਖੋ ਜੀ, ਹਾਦਸੇ ਨੂੰ ਤਕਰੀਬਨ ਅੱਧਾ ਪੌਣਾ ਘੰਟਾ ਹੋ ਗਿਆ ਹੋਏਗਾ ਤੇ ਇੱਥੇ ਜਦੋਂ ਇਹ ਜਾ ਰਹੇ ਸੀ ਰਾਹਗੀਰ, ਇਹਨਾਂ ਨੇ ਹੀ ਸਾਨੂੰ ਇਨਫੋਰਮੇਸ਼ਨ ਦਿੱਤੀ ਆ ਕਿ ਇਸ ਤਰ੍ਹਾਂ ਬੱਸ ਜਿਹੜੀ ਆ ਇੱਕ ਹਾਦਸੇ ਦਾ ਸ਼ਿਕਾਰ ਹੋਈ ਆ ਤੇ ਇੱਥੇ ਲੱਗੀ ਹੋਈ ਆ। ਜਦੋਂ ਸਾਡੀ ਪੁਲਿਸ ਪਾਰਟੀ ਪਹੁੰਚੀ ਆ, ਕਿਉਂਕਿ ਸਾਡੇ ਹੁਣ ਡਿਊਟੀ ਅਫਸਰ ਸਾਹਿਬ ਜਿਹੜੇ ਇੰਜਰਡ ਹੈਗੇ ਆ, ਉਹਨਾਂ ਨੂੰ ਲੈ ਕੇ ਹਸਪੀਟਲ ਗਏ ਆ ਤੇ
ਕਿਹਾ ਜਾ ਰਿਹਾ ਜੀ ਤਿੰਨ ਬੰਦੇ ਜੇ ਉਹਨਾਂ ਦੀ ਡੈਥ ਹੋ ਗਈ ਹੈ।
ਹਾਂਜੀ ਹਾਂਜੀ, ਤਿੰਨ ਬੰਦਿਆਂ ਦੀ ਡੈਥ ਹੋਈ ਹੈ ਜੀ।
ਉਹਨਾਂ ਦੀ ਪਛਾਣ ਹੋਈ ਹੈ ਜੀ, ਕਿੱਥੋਂ ਦੇ ਸੀ?
ਉਹਨਾਂ ਦੀ ਪਹਿਚਾਣ ਵੇਖੋ ਜੀ, ਉਹਨਾਂ ਦੇ ਦੇਖ ਰਹੇ ਆ ਜਿਹੜੇ ਨਾਲ, ਕਿਉਂਕਿ ਸਾਰੇ ਸ਼ੌਕਡ ਹੈਗੇ ਆ, ਨਾਲ ਜਿਹੜੇ ਆ ਥੋੜੀ ਛੋਟੀ ਉਮਰ ਦੇ ਹੈਗੇ ਆ ਸਾਰੇ, ਤੇ ਦੱਸਣ ਦੇ ਥੋੜਾ ਜਿਹਾ ਨਾ ਸ਼ੌਕ ਦੇ ਕਾਰਨ ਅਜੇ ਸਹੀ ਤਰ੍ਹਾਂ ਦੱਸ ਨਹੀਂ ਪਾ ਰਹੇ। ਉਹਨਾਂ ਨੂੰ ਅਸੀਂ ਪੁੱਛਗਿੱਛ ਕਰ ਰਹੇ ਆ, ਜੋ ਵੀ ਫਰਦਰ ਅੱਗੇ।
ਤੇ ਫੱਟੜ ਕਿੰਨੇ ਕੁ ਹੋਏ ਨੇ ਜੀ?
ਫੱਟੜ ਵੇਖ ਜੋ ਜ਼ਿਆਦਾ ਇੰਜਰਡ ਹੋਇਆ ਉਹ ਤੇ ਇੱਕ ਹੈਗਾ ਜੀ, ਇੱਕ ਬਾਕੀ ਹੈਗੇ ਇੱਕ ਦੋ ਜਿਨ੍ਹਾਂ ਦੇ ਛੋਟੀਆਂ ਮੋਟੀਆਂ ਸੱਟਾਂ ਲੱਗੀਆਂ।
ਤੇਜ਼ ਹੈ ਜੀ ਕੋਈ ਪਤਾ?
ਇਹ ਅਜੇ ਜੀ ਵੇਖੋ ਜੀ, ਸਾਰਾ ਕੁਝ ਜੇਰੇ ਤਫਤੀਸ਼ ਹੀ ਆ, ਕਿਉਂਕਿ ਇਹ ਜਿਹੜੀ ਸੂਚਨਾ ਪੁਲਿਸ ਨੂੰ ਹਾਦਸਾ ਹੋਣ ਤੋਂ ਤਕਰੀਬਨ 10-15 ਮਿੰਟ ਬਾਅਦ ਮਿਲੀ ਆ ਜੀ।
BRTC lane ਦੇ ਵਿੱਚ ਕਹਿੰਦੇ ਜੀ ਉਹਦਾ ਜਿਹੜਾ ਸ਼ੇਡ ਪਿਆ ਉੱਤੇ, ਉਹਦੇ ਨਾਲ ਬੰਦੇ ਵੱਜੇ ਨੇ, ਓਵਰਲੋਡਡ ਸੀ।
ਹਾਂਜੀ ਹਾਂਜੀ, ਇਹੀ ਆ ਜੀ, ਜੋ ਵੀ ਆ, ਇਹ ਬੱਸ ਓਵਰਲੋਡਡ ਸੀ, ਉਹਦੇ ਉੱਪਰ 8-10 ਜਣੇ ਬੈਠੇ ਹੋਏ ਸੀ। ਹੁਣ ਦੇਖਾਂਗੇ, ਇਹਦੇ ਡਰਾਈਵਰ ਨੂੰ ਲਿਆਵਾਂਗੇ, ਪਲੱਸ ਜਿਹੜੀਆਂ ਹੋਰ ਸਵਾਰੀਆਂ ਉਹਨਾਂ ਨੂੰ ਪੁੱਛਗਿੱਛ
ਕੋਈ ਹੋਰ ਹੋਣਗੇ, ਕਿਉਂਕਿ ਡਰਾਈਵਰ ਤਕਰੀਬਨ ਹੋਰ ਹੁੰਦੇ ਨੇ।
ਹਾਂਜੀ ਹਾਂਜੀ, ਇਹੀ ਹੋਏਗਾ ਜੀ, ਸੇਮ ਇਹੀ ਹੋਏਗਾ।
ਹਾਲੇ ਪਤਾ ਕੀਤਾ ਜੀ ਇਹ ਬਾਦਸ਼ਾਹ ਮਤਲਬ ਕਿਹਨਾਂ ਦੀ ਇਹ ਬੱਸ, ਕਿੱਥੋਂ ਦੀ ਹੈ ਜੀ?
ਜੋ ਹਾਂਜੀ ਹਾਂਜੀ, ਨੰਬਰ ਬਠਿੰਡੇ ਦਾ ਜੀ, ਅਸ਼ੋਕ ਲੇਲੈਂਡ ਵਾਲਿਆਂ ਦੀ ਬੱਸ ਆ ਜੀ। ਫਰਦਰ ਹੁਣ ਵੇਖਦੇ ਆ ਕਿਹਦੇ ਨਾਮ ਤੇ ਰਜਿਸਟਰ ਹੈਗੀ ਆ, ਕੌਣ ਇਹਦਾ ਓਨਰ ਆ ਜਾਂ ਕੀ ਕੌਣ ਇਹਦਾ ਡਰਾਈਵਰ ਹੈਗਾ, ਸਾਰਾ ਜੋ ਵੀ ਕਾਰਵਾਈ ਕਰ ਰਹੇ ਆ।
ਪੁਲਿਸ ਵੱਲੋਂ ਕੀ ਕਾਰਵਾਈ ਪਾਈ ਗਈ ਹੈ ਜੀ ਕਾਗਜ਼ੀ ਤੌਰ ਤੇ?
ਕਾਗਜ਼ੀ ਤੌਰ ਤੇ ਜੀ ਹੁਣ ਅਸੀਂ ਬੱਸ ਨੂੰ ਕਬਜ਼ੇ 'ਚ ਲੈ ਲਿਆ ਹੋਇਆ ਆ ਤੇ ਜਿਹੜੇ ਆਪਣੇ ਇੰਜਰਡ ਹੈਗੇ ਆ ਤੇ ਜਿਹੜੇ ਮ੍ਰਿਤਕ ਹੈਗੇ, ਉਹਨਾਂ ਦੀਆਂ ਲਾਸ਼ਾਂ ਨੂੰ ਕਬਜ਼ੇ 'ਚ ਲੈ ਕੇ ਤੇ ਇੰਜਰਡ ਦਾ ਇਲਾਜ ਕਰਾ ਰਹੇ ਆ ਜੀ, ਉਹਨਾਂ ਨੂੰ ਹਸਪਤਾਲ 'ਚ ਐਡਮਿਟ ਕਰਾਤਾ ਹੈ ਤੇ ਜਿਹੜੇ ਮ੍ਰਿਤਕ ਆ ਉਹਨਾਂ ਦੀਆਂ ਲਾਸ਼ਾਂ ਅਸੀਂ ਮੋਰਚਰੀ 'ਚ ਰਖਵਾ ਰਹੇ ਹਾਂ ਜੀ। ਜੋ ਵੀ ਫਰਦਰ ਬਣਦੀ ਉਹਨਾਂ ਤੇ ਕਾਰਵਾਈ ਕੀਤੀ ਜਾਏਗੀ। ਉਹਨਾਂ ਦੇ ਵਾਰਸਾਂ ਨੂੰ ਲਿਆ ਕੇ ਉਹਨਾਂ ਦੇ ਬਿਆਨ ਲਏ ਜਾਣਗੇ, ਜਿਹੜੇ ਨਾਲ ਸੀ ਸਵਾਰੀਆਂ ਉਹਨਾਂ ਨੂੰ ਵੀ ਲਿਆ ਕੇ ਪੁੱਛਗਿੱਛ ਕਰਕੇ ਜੋ ਵੀ ਫਰਦਰ ਬਣਦੀ ਇਨਵੈਸਟੀਗੇਸ਼ਨ ਆ ਉਹ ਅਮਲ 'ਚ ਲਿਆਂਦੀ ਜਾਏਗੀ।
ਹਾਦਸੇ ਦਾ ਕਾਰਨ ਮੁੱਖ ਤੌਰ ਤੇ ਜੀ ਓਵਰਲੋਡਡ ਦਾ ਜਿਹੜਾ?
ਇਹ ਵੇਖੋ ਜੀ, ਇਹ ਤੇ ਹੁਣ
ਨਾ ਹੁੰਦੀ ਤੇ ਇਹ ਕੰਮ ਹੋਣਾ ਨਹੀਂ ਸੀ।
ਇਹ ਬਾਅਦ ਤਫਤੀਸ਼, ਕਿਉਂਕਿ ਅੱਜ ਕੱਲ ਆਪਾਂ ਕੁਝ ਨਹੀਂ ਕਹਿ ਸਕਦੇ ਸੀ, ਛੋਟੇ ਬੱਚੇ ਸੀ, ਬੱਸ ਦੇ ਉੱਪਰ ਬੈਠੇ ਹੋਏ ਸੀ ਸਾਰੇ। ਇਹ ਤੇ ਹੁਣ ਤਫਤੀਸ਼ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਇਹਦਾ ਮੁੱਖ ਕਾਰਨ ਕੀ ਆ। ਅਜੇ ਅਸੀਂ ਫਿਲਹਾਲ ਕੁਝ ਨਹੀਂ ਕਹਿ ਸਕਦੇ ਜੀ।
ਠੀਕ ਹੈ।